ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਦੇਖੋ ਜੀ, ਰਾਤ ਨੂੰ ਪਿਆ ਆਪਣੇ ਮੀਂਹ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਮੀਂਹ ਦਾ ਨਜ਼ਾਰਾ। ਅੱਜ ਸਵੇਰੇ ਦੇਖੋ, ਬਹੁਤ ਹੀ ਵਧੀਆ ਮੌਸਮ ਹੋਇਆ ਪਿਆ ਸੀ ਤੇ ਸਾਨੂੰ ਬਾਜ਼ਾਰ ਜਾਣਾ ਪੈ ਗਿਆ ਨੇ, ਗੁਰਦੁਆਰਾ ਸਾਹਿਬ ਗਏ ਸੀ ਤੇ ਉੱਥੇ ਫਿਰ ਆਪਾਂ ਵੀਡੀਓ ਸ਼ੂਟ ਕਰ ਲਈ ਬਾਜ਼ਾਰ ਦੀ। ਅੱਜ ਚਲਾਈਏ ਕਿਸ਼ਤੀਆਂ, ਤੁਸੀਂ ਵੀ ਚੱਲੋ ਸਾਡੇ ਨਾਲ ਬਾਜ਼ਾਰ। ਲਓ ਜੀ, ਦੇਖੋ ਤੜਕੇ ਦਾ ਨਜ਼ਾਰਾ, ਕਿੰਨੇ ਸੋਹਣੇ ਅਮਰੂਦ ਪੱਕੇ ਪਏ ਨੇ। ਦਰਖਤਾਂ ਨੂੰ ਕਿੰਨਾ ਵਧੀਆ ਸਾਹ ਆਇਆ ਪਿਆ ਗਾ, ਮੌਸਮ ਨਾਲ ਠੰਡਾ ਹੋਇਆ ਪਿਆ। ਤੇ ਬਹੁਤ ਹੀ ਵਧੀਆ ਲੱਗ ਰਿਹਾ ਸਵੇਰੇ ਸਵੇਰੇ। ਤੈਨੂੰ ਕੀ ਹੋਇਆ? ਇਹ ਕੀ ਭਾਲਦੀ ਆ? ਵੱਢਣ ਨੂੰ ਫਿਰਦੀ ਹੈ ਨਾ। ਆ ਲਓ, ਪਤਾ ਨਹੀਂ ਸਾਡੀ ਕੈਫੀ ਨੂੰ ਕੀ ਹੋਇਆ ਪਿਆ, ਚਾਂਬਲ ਗਈ ਇਹ ਵੀ ਮੀਂਹ ਨਾਲ। ਲੈ ਦੇਖ ਲੈ, ਲੈ ਦੇਖ ਲੈ, ਦੇਖ ਲੈ, ਦੇਖ ਲੈ, ਦੇਖ ਲੈ ਕਿਵੇਂ ਚਾਂਬਲਦੀ ਹੈ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰੇ ਸਾਹਿਬ ਮੱਥਾ ਟੇਕਣ।
ਘੁੰਡ ਕੱਢੇ ਦੀ ਵਿੱਚ ਲਿਆਂਦੀ।
ਤੇ ਇੱਥੇ ਆ ਮੇਰੀ ਸਹੇਲੀ ਹੈ ਜਿਹੜੀ ਜਾਂਦੀ ਹੈ ਪੀਲੀ ਚੁੰਨੀ ਵਾਲੀ। ਤੇ ਇੱਧਰ ਗੁਰਦੁਆਰੇ ਦੇ ਦੂਜੀ ਸਾਈਡ ਜਿੱਧਰ ਨਵਾਂ ਗੁਰਦੁਆਰਾ ਬਣਦਾ, ਇੱਧਰ ਅਸੀਂ ਗੱਡੀ ਖੜ੍ਹਾਤੀ ਸੀ ਆਪਣੀ। ਲਓ ਜੀ, ਤੁਸੀਂ ਵੀ ਟੇਕੋ ਮੱਥਾ ਗੁਰੂ ਘਰ। ਅੱਜ ਸਾਨੂੰ ਗੱਡੀ 'ਚ ਆਉਣਾ ਪੈ ਗਿਆ ਮੌਸਮ ਖਰਾਬ ਕਰਕੇ। ਫਿਰ ਅਸੀਂ ਬਾਜ਼ਾਰ ਕੰਮ ਜਾਣਾ ਸੀ।
ਥੋੜ੍ਹਾ ਸੌਦਾ ਪੱਤਾ ਜਿਹਾ ਲੈਣ ਵਾਲਾ ਸੀ। ਚਲੋ ਤੁਹਾਨੂੰ ਬਾਜ਼ਾਰ ਦਾ ਰਾਊਂਡ ਵੀ ਲਵਾ ਦਿੰਨੇ ਹਾਂ। ਅੱਜ ਤਾਂ ਸਾਡੇ ਧਨੌਲੇ 'ਚ ਕਿਸ਼ਤੀਆਂ ਚੱਲਦੀਆਂ ਨੇ, ਪਾਣੀ ਵਾਲੀਆਂ ਕਿਸ਼ਤੀਆਂ ਲੈ ਕੇ ਆ ਜਾਓ। ਇਸ ਤਰ੍ਹਾਂ ਡੁੱਬ ਜਾਂਦਾ ਸਾਡਾ ਸ਼ਹਿਰ ਧਨੌਲਾ। ਥੋੜ੍ਹਾ ਜਿਹਾ ਮੀਂਹ ਆ ਜੇ ਬਸ, ਫਿਰ ਇਸ ਤਰ੍ਹਾਂ ਹਾਲ ਹੋ ਜਾਂਦਾ ਇਹਦਾ। ਸਾਰੇ ਬਾਜ਼ਾਰ ਦਾ ਰਾਊਂਡ ਲਵਾਉਣੇ ਤੁਹਾਨੂੰ। ਦੁਕਾਨਾਂ ਕੋਈ ਕੋਈ ਖੁੱਲ੍ਹੀ ਹੈ ਦੁਕਾਨ, ਬਾਕੀ ਦੁਕਾਨਾਂ ਬੰਦ ਪਈਆਂ ਨੇ। ਤੁਸੀਂ ਕਮੈਂਟਾਂ ਰਾਹੀਂ ਆਪਣੇ ਪਿੰਡ ਦੇ ਮੌਸਮ ਦਾ ਹਾਲ ਚਾਲ ਦੱਸਿਓ ਸਾਨੂੰ। ਇਹ ਰਾਤ ਮੀਂਹ ਚੁੱਪ ਚਪੀਤੀ ਪਿਆ, ਪਰਸੋਂ ਗੱਜਿਆ ਬਹੁਤ ਆ, ਪਰ ਉਹ ਪਿਆ ਨਹੀਂ ਹੈਗਾ। ਤੇ ਮੀਂਹ ਰਾਤ ਬਗੈਰ ਗੱਜੇ ਤੋਂ ਪਿਆ ਗਾ। 2 ਕੁ ਵਜੇ ਸ਼ੁਰੂ ਹੋਇਆ ਮੈਨੂੰ ਲੱਗਦਾ ਮੀਂਹ ਪੈਣਾ ਇਹ। ਤੇ ਜਲ ਥਲ ਕਰਤਾ ਜੀ, ਕੁਦਰਤ ਦੇ ਰੰਗ ਨੇ। ਸਕੂਲ ਵੈਨਾਂ ਜਾ ਰਹੀਆਂ ਨੇ। ਉਹ ਸਾਹਮਣੇ ਦਰਵਾਜ਼ਾ ਜੀ, ਇਹ ਗਾਹਾਂ ਅੱਗੇ ਜਾ ਕੇ ਆਊਗਾ ਥਾਣਾ। ਤੇ ਆਹ ਪ੍ਰੈਸ, ਜਿੱਥੇ ਅਸੀਂ ਪ੍ਰੈਸ ਕਰਵਾਉਣੇ ਨੇ ਕੱਪੜੇ। ਤੇ ਹੁਣ ਇੱਧਰ ਨੂੰ ਆਪਾਂ ਚੱਲ ਪਏ ਜੀ ਬੱਸ ਸਟੈਂਡ ਵੱਲ। ਵੈਨਾਂ ਕੋਈ ਆ ਰਹੀ ਹੈ, ਕੋਈ ਜਾ ਰਹੀ ਹੈ। ਦੁਬਾਰਾ ਵੀਡੀਓ ਲੱਗ ਗਈ ਇਹ। ਉਹੀ ਦਰਵਾਜ਼ਾ ਦੁਬਾਰਾ ਦਿਸ ਰਿਹਾ। ਇਹ ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ। ਤੇ ਲਓ ਜੀ, ਆਪਾਂ ਹੁਣ ਜਾ ਰਹੇ ਹਾਂ ਇੱਧਰ ਕੁੜੀਆਂ ਦਾ ਸਕੂਲ। ਤੁਸੀਂ ਵੀ ਚੱਲੋ ਸਾਡੇ ਨਾਲ ਨਾਲ, ਦੇਖੋ ਸਾਡਾ ਬਾਜ਼ਾਰ। ਕਿਸ਼ਤੀਆਂ ਲੈ ਕੇ ਆ ਜਾਓ ਫਟਾਫਟ। ਆ ਗਈ ਮੇਨ ਸੜਕ, ਧਨੌਲੇ ਦਾ ਵੱਡਾ ਰੋਡ। ਉਹ ਸਾਹਮਣੇ ਸੰਤੋਸ਼ੀ ਮਾਤਾ ਦਾ ਮੰਦਰ। ਤੇ ਇੱਧਰ ਬੱਸ ਅੱਡੇ 'ਚ ਸਵਾਰੀਆਂ ਖੜ੍ਹੀਆਂ ਨੇ, ਬੱਸ ਦੀ ਉਡੀਕ ਕਰ ਰਹੀਆਂ ਨੇ, ਜਿਨ੍ਹਾਂ ਨੇ ਵੀ ਚੜ੍ਹਨਾ ਬੱਸ। ਇੱਧਰ ਆਪਾਂ ਫੇਰ ਬਾਜ਼ਾਰ 'ਚ ਆ ਗਏ। ਬਿਲਕੁਲ ਹੀ ਲੰਘਣ ਆਏ ਨੂੰ ਬਹੁਤ ਔਖਾ, ਪੈਦਲ ਜਾਣ ਆਏ ਨੂੰ। ਪਤਾ ਨਹੀਂ ਕੀ ਗੱਲ ਹੈ, ਨਿਮਿਆਣ 'ਚ ਵੱਜਿਆ ਹੋਇਆ ਸਾਡਾ ਧਨੌਲਾ, ਪਤਾ ਨਹੀਂ ਕੀ ਗੱਲ ਆ। ਇੱਥੇ ਪਾਣੀ ਨਹੀਂ ਰੁਕਦਾ, ਕਿੰਨਾ ਮਰਜ਼ੀ ਪ੍ਰਬੰਧ ਹੋ ਜੇ, ਇਸੇ ਤਰ੍ਹਾਂ ਹੀ ਖੜ੍ਹਦਾ ਇੱਥੇ ਪਾਣੀ। ਤੁਸੀਂ ਵੀ ਆਪਣੇ ਸ਼ਹਿਰ ਜਾਂ ਪਿੰਡ ਦਾ ਹਾਲ ਦੱਸਿਓ ਪਾਣੀ ਬਾਰੇ। ਲਓ ਜੀ, ਆਪਾਂ ਵੀ ਗੱਡੀ 'ਚ ਬੈਠੇ ਪਾਣੀ ਦਾ ਜਾਇਜ਼ਾ ਲੈ ਰਹੇ ਹਾਂ।
ਕਿਉਂਕਿ ਤੁਰ ਕੇ ਆਉਣ ਵਾਲਾ ਰਸਤਾ ਹੈ ਨਹੀਂ ਸੀ, ਇਸ ਕਰਕੇ ਸਾਨੂੰ ਫਿਰ ਗੱਡੀ ਕੱਢਣੀ ਪਈ ਗੁਰਦੁਆਰਾ ਸਾਹਿਬ ਆਉਣ ਵਾਸਤੇ। ਨਾਲੇ ਚਲੋ ਬਾਜ਼ਾਰ ਦੇ ਜਿਹੜੇ ਕੰਮ ਸੀ, ਸੌਦਾ ਜਿਹਾ ਉਹ ਲੈ ਲਿਆ। ਲੂਣ ਤੇਲ ਬਿਨਾਂ ਤਾਂ ਸਰਦਾ ਨਹੀਂ ਹੈਗਾ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਲੈਣੀ ਪੈਂਦੀ ਹੈ ਆਪਾਂ ਨੂੰ। ਤੇ ਉਹ ਸਾਹਮਣੇ ਫੇਰ ਆ ਗਿਆ ਸਾਡਾ ਗੁਰਦੁਆਰਾ ਰਾਮਸਰ ਬਾਜ਼ਾਰ ਵਾਲਾ। ਦੇਖੋ ਜੀ ਪਾਣੀ ਨਾਲ ਕਿਵੇਂ ਛੱਲਾਂ ਵੱਜਦੀਆਂ ਨੇ। ਬਹੁਤ ਹੀ ਜ਼ਿਆਦਾ ਪਾਣੀ ਖੜ੍ਹਾ, 1 ਘੰਟੇ ਦੇ ਮੀਂਹ ਨਾਲ ਹੀ ਇੰਨੀ ਹਲਚਲ ਹੋ ਜਾਂਦੀ ਹੈ। ਜੇ ਲਗਾਤਾਰ ਮੀਂਹ ਪਵੇ ਫੇਰ ਤਾਂ ਸਾਡੇ ਧਨੌਲੇ ਦਾ ਤੁਸੀਂ ਪੁੱਛੋ ਨਾ ਕੀ ਹਾਲ ਹੋਊਗਾ। ਲਓ ਜੀ, ਹੁਣ ਆਪਣੇ ਘਰਾਂ ਬੰਨੀ ਆਪਾਂ ਆ ਰਹੇ ਹਾਂ। ਤੇ ਇੱਧਰ ਇਹ ਸੜਕ ਨਵੀਂ ਬਣੀ ਹੈ, ਇਹ 'ਤੇ ਪਾਣੀ ਘੱਟ ਆ ਹਜੇ ਇੱਥੇ। ਤੇ ਅੱਗੇ ਜਾ ਕੇ ਦੇਖੋ ਪਾਣੀ ਸੱਥ 'ਚ ਬਹੁਤ ਜ਼ਿਆਦਾ ਖੜ੍ਹਾ। ਤੇ ਉਹ ਬਾਬੇ ਬੈਠੇ ਸੱਥ 'ਚ ਅੱਗੇ ਰੌਣਕਾਂ ਲਾਈ, ਬਾਬਿਆਂ ਬਿਨਾਂ ਰੌਣਕ ਨਹੀਂ। ਆਪਣੀ ਬੀਹੀ ਵਿੱਚ ਆ ਗਏ ਆਪਾਂ। ਇੱਧਰ ਬੱਚਿਆਂ ਦੀ ਵੀਡੀਓ ਕੈਚ ਕੀਤੀ ਆਪਾਂ, ਬੱਚੇ ਖੇਡਦੇ ਆ, ਮੀਂਹ ਦਾ ਆਨੰਦ ਮਾਣ ਰਹੇ ਨੇ ਠੰਡੇ ਮੌਸਮ ਦਾ। ਲਓ ਜੀ, ਹੁਣ ਆਪਾਂ ਆ ਗਏ ਘਰੇ।